ਅੱਖ 'ਚ ਦੰਦ ਲਾਉਣ ਤੋਂ ਬਾਅਦ 75 ਸਾਲ ਦੀ ਬਜ਼ੁਰਗ ਮਹਿਲਾ ਨੂੰ ਸ਼ੁਰੂ ਹੋਇਆ ਦਿਖਣਾ। ਬ੍ਰਿਟਿਸ਼ ਕੋਲੰਬੀਆ ਦੇ ਡਾਕਟਰਜ਼ ਨੇ ਕੀਤੀ ਹੈਰਾਨ ਕਰ ਦੇਣ ਵਾਲੀ ਸਰਜਰੀ। ਮੂੰਹ 'ਚੋਂ ਦੰਦ ਕੱਢ ਕੇ ਅੱਖ 'ਚ ਕੀਤਾ ਫਿੱਟ। ਇਹ ਮਾਮਲਾ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿਕਟੋਰੀਆ ਸ਼ਹਿਰ ਦੀ ਰਹਿਣ ਵਾਲੀ 75 ਸਾਲਾ ਬਜ਼ੁਰਗ ਔਰਤ ਗਿਆਨ ਲੇਨ ਦਾ, ਜਿਨ੍ਹਾਂ ਦੀ ਅੱਜ ਤੋਂ ਤਕਰੀਬਨ 11 ਸਾਲ ਪਹਿਲਾਂ ਇੱਕ ਘਟਨਾ 'ਚ ਅਚਾਨਕ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਉਹ ਸਮਾਂ ਉਸ ਬਜ਼ੁਰਗ ਮਹਿਲਾ ਲਈ ਡਰਾਉਣਾ ਵੀ ਸੀ ਅਤੇ ਦੁੱਖ ਭਰਿਆ ਵੀ ਸੀ, ਕਿਉਂਕਿ ਉਸ ਘਟਨਾ ਤੋਂ ਬਾਅਦ ਅਗਲੇ ਦਿਨ ਸਵੇਰੇ ਜਦ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਸੀ ਤਾਂ ਉਸ ਨੂੰ ਕੁਝ ਵੀ ਨਹੀਂ ਦਿਖ ਰਿਹਾ ਸੀ, ਜਿਸ ਤੋਂ ਬਾਅਦ ਕਈ ਸਾਲ ਤੱਕ ਉਹ ਆਪਣੀ ਅੰਨ੍ਹੀ ਜ਼ਿੰਦਗੀ ਨਾਲ ਹੀ ਹੌਲੀ-ਹੌਲੀ ਤਾਲਮੇਲ ਬਣਾਉਂਦੀ ਰਹੀ। ਘਰ ਦੇ ਵਿੱਚ ਹੱਥਾਂ ਦੇ ਨਾਲ ਚੀਜ਼ਾਂ ਲੱਭਣੀਆਂ, ਸੜਕ ਤੇ ਚੱਲਣ ਲਈ ਕੇਨ ਦਾ ਇਸਤੇਮਾਲ ਕਰਨਾ ਅਤੇ ਇੰਟਰਨੈਟ ਨੂੰ ਵੋਕਲ ਅਤੇ ਆਡੀਓ ਟੂਲਸ ਰਾਹੀਂ ਵਰਤਣਾ ਉਸ ਦੇ ਇਹ ਜੀਵਨ ਦਾ ਨਵਾਂ ਹਿੱਸਾ ਬਣ ਗਿਆ ਸੀ। ਅਤੇ ਇਸ ਸਭ ਦੇ ਦੌਰਾਨ ਉਹ Canadian Institute for the Blind ਰਾਹੀਂ ਆਪਣੇ ਸਾਥੀ ਫਿਲ ਨੂੰ ਵੀ ਮਿਲੀ, ਜਿੱਥੇ ਉਹ ਵਿਅਕਤੀ ਖੁਦ ਆਪ ਵੀ ਬਲਾਈਂਡ ਸੀ ਔਰ ਦੋਵਾਂ ਨੇ ਇੱਕ ਦੂਜੇ ਦੇ ਨਾਲ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਅਤੇ ਫਿਰ 3 ਸਾਲ ਪਹਿਲਾਂ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਚਮਤਕਾਰੀ ਮੋੜ ਆਇਆ, ਜਦੋਂ ਉਸ ਦੇ ਆਫਥਲਮੋਲੋਜਿਸਟ ਨੇ ਦੱਸਿਆ ਕਿ ਉਹ ਇੱਕ ਅਜਿਹੀ ਰੇਅਰ ਸਰਜਰੀ ਲਈ ਐਲੀਜੀਬਲ ਹੈ ਜਿਸ ਨੂੰ ਟੁੱਥ ਆਈ ਸਰਜਰੀ ਕਿਹਾ ਜਾਂਦਾ ਹੈ। ਇਹ ਸਰਜਰੀ ਉਹਨਾਂ ਲਈ ਹੁੰਦੀ ਹੈ ਜਿਨ੍ਹਾਂ ਦੀ ਅੱਖ ਦੀ ਉੱਪਰਲੀ ਪਰਤ ਯਾਨੀ ਕਿ ਕੋਰਨੀਆ ਡੈਮੇਜ ਹੋ ਚੁੱਕਿਆ ਹੋਵੇ, ਪਰ ਜੋ ਅੰਦਰੂਨੀ ਹਿੱਸਾ ਹੁੰਦਾ ਹੈ ਜਿਵੇਂ ਕਿ ਲੈਂਸ ਅਤੇ ਰੈਟੀਨਾ, ਉਹ ਬਿਲਕੁਲ ਠੀਕ ਹੋਵੇ। ਤਾਂ ਡਾਕਟਰ ਗ੍ਰੈਗ ਮੋਲੋਨੀ, ਜੋ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਇਹ ਪ੍ਰੋਸੀਜਰ ਕਰ ਚੁੱਕੇ ਨੇ ਅਤੇ ਹੁਣ ਉਹ ਵੈਂਕੂਵਰ ਦੇ ਮਾਊਂਟ ਸੇਂਟ ਜੋਸਫ ਹਸਪੀਟਲ ਦੇ ਵਿੱਚ ਸਰਜਰੀ ਦੀ ਅਗਵਾਈ ਕਰ ਰਹੇ ਨੇ, ਅਤੇ ਉਹਨਾਂ ਨੇ ਦੱਸਿਆ ਕਿ ਇਹ ਪ੍ਰੋਸੀਜਰ ਹਰ ਕਿਸੇ ਦੇ ਲਈ ਨਹੀਂ ਹੈ, ਪਰ ਇਹ ਸਿਰਫ ਉਹਨਾਂ ਲੋਕਾਂ ਦੇ ਲਈ ਹੈ ਜੋ ਇੱਕ ਵੈਰੀ ਸਪੈਸੀਫਿਕ ਬਲਾਈਂਡਨੈਸ ਦੀ ਪ੍ਰੋਬਲਮ ਦੇ ਨਾਲ ਕਹਿੰਦੇ ਜੂਝ ਰਹੇ ਨੇ। ਫਿਰ ਇਸ ਸਾਲ ਦੇ ਫਰਵਰੀ ਮਹੀਨੇ ਦੇ ਵਿੱਚ ਡਾਕਟਰਸ ਨੇ ਬਜ਼ੁਰਗ ਮਹਿਲਾ ਦੇ ਅਤੇ ਦੋ ਹੋਰ ਮਰੀਜ਼ਾਂ ਤੇ ਇਹ ਸਰਜਰੀ ਕੀਤੀ ਅਤੇ ਉਹ ਕੈਨੇਡਾ ਦੇ ਪਹਿਲੇ ਤਿੰਨ ਅਜਿਹੇ ਲੋਕ ਬਣੇ ਨੇ ਜਿਨ੍ਹਾਂ ਨੂੰ ਇਹ ਉਮੀਦ ਭਰਿਆ ਇਲਾਜ ਮਿਲਿਆ ਹੋਇਆ ਹੈ। ਅਤੇ ਇਸ ਸਰਜਰੀ ਦੇ ਦੋ ਹਿੱਸੇ ਸਨ। ਪਹਿਲਾਂ ਬਜ਼ੁਰਗ ਮਹਿਲਾ ਦੇ ਜੋ ਕੇਨਾਈਨ ਟੁੱਥ ਹੈ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਕੁੱਤੇ ਵਾਲਾ ਦੰਦ ਵੀ ਕਹਿ ਦਿੰਦੇ ਹਾਂ, ਉਸ ਨੂੰ ਕੱਢ ਕੇ ਉਸ ਦੇ ਆਪਣੇ ਹੀ ਚੀਕ ਯਾਨੀ ਉਸ ਦੀ ਗੱਲ੍ਹ ਦੇ ਵਿੱਚ ਇੰਪਲਾਂਟ ਕੀਤਾ ਗਿਆ ਤਾਂ ਜੋ ਉਸ ਦੇ ਉੱਤੇ ਇੱਕ ਸਰੀਰਕ ਟਿਸ਼ੂ ਜਿਹੜਾ ਹੈਗਾ ਉਹ ਬਣ ਸਕੇ। ਅਤੇ ਫਿਰ ਇਸ ਦੰਦ ਦੇ ਵਿੱਚ ਇੱਕ ਸਪੈਸ਼ਲ ਟੈਲੀਸਕੋਪਿਕ ਲੈਂਸ ਲਗਾਇਆ ਗਿਆ ਅਤੇ ਮਈ ਮਹੀਨੇ ਦੇ ਅਖੀਰ ਦੇ ਵਿੱਚ ਇਹ ਦੰਦ ਮਹਿਲਾ ਦੀ ਅੱਖ ਦੇ ਵਿੱਚ ਸਕਸੈਸਫੁਲੀ ਇੰਪਲਾਂਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੌਲੀ-ਹੌਲੀ ਉਸ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਣ ਲੱਗੀ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਇਹ ਰੋਸ਼ਨੀ ਅਚਾਨਕ ਨਹੀਂ ਆਈ, ਪਰ ਇਹ ਹੌਲੀ-ਹੌਲੀ ਇੱਕ ਚਮਤਕਾਰ ਦੇ ਵਾਂਗ ਸੀ। ਪਹਿਲਾਂ ਉਸ ਨੂੰ ਰੋਸ਼ਨੀ ਦਿਖਣੀ ਸ਼ੁਰੂ ਹੋਈ, ਮਹਿਸੂਸ ਹੋਣੀ ਸ਼ੁਰੂ ਹੋਈ, ਫਿਰ ਸਾਏ, ਫਿਰ ਸਿਲਵਟ, ਯਾਨੀ ਕਿ ਸਿਰਫ ਪਰਛਾਵੇਂ, ਕੋਈ ਵੀ ਡਿਟੇਲ ਜਾਂ ਰੰਗ ਨਹੀਂ ਦਿਸਦੇ ਸੀਗੇ। ਅਤੇ ਫਿਰ ਕੁਝ ਦਿਨਾਂ ਦੇ ਬਾਅਦ ਉਸਨੇ ਇੱਕ ਦਿਨ ਇੱਕ ਗੱਡੀ ਨੂੰ ਵੇਖਿਆ ਅਤੇ ਫਿਰ ਉਸ ਦਿਨ ਉਸ ਦੀ ਜ਼ਿੰਦਗੀ ਦਾ ਇਹ ਸਭ ਤੋਂ ਖਾਸ ਪਲ ਸੀ ਜਦੋਂ ਉਸਨੇ ਵੈਂਕੂਵਰ ਦੇ ਵਿੱਚ ਆਪਣੇ ਡਾਕਟਰ ਦੇ ਕਲੀਨਿਕ ਚੋਂ ਉਸਨੇ ਸੋਹਣਾ ਸਮੁੰਦਰ ਦਾ ਨਜ਼ਾਰਾ ਵੇਖਿਆ, ਜਿਸ 'ਚ ਨੀਲਾ ਅਸਮਾਨ ਸੀ, ਪਾਣੀ ਸੀ ਅਤੇ ਕਿਸ਼ਤੀਆਂ ਸਨ।
ਪਰ ਇਹਨਾਂ ਸਭ ਤੋਂ ਵੱਧ ਅਤੇ ਖੁਸ਼ੀ ਦਾ ਪਲ ਉਸ ਬਜ਼ੁਰਗ ਮਹਿਲਾ ਲਈ ਉਹ ਦਿਨ ਸੀ ਜਦੋਂ ਉਸਨੇ ਆਪਣੇ ਸਾਥੀ ਫਿਲ ਦਾ ਚਿਹਰਾ ਪਹਿਲੀ ਵਾਰ ਵੇਖਿਆ, ਕਿਉਂਕਿ ਜਦ ਉਹ ਦੋਵੇਂ ਮਿਲੇ ਸੀ ਤਾਂ ਉਹਨਾਂ ਦੋਵਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਸੀ। ਬਜ਼ੁਰਗ ਮਹਿਲਾ ਨੇ ਕਿਹਾ ਕਿ ਅਸੀਂ ਹਰ ਕਿਸੇ ਦੇ ਜੋ ਚਿਹਰੇ ਹੁੰਦੇ ਨੇ, ਉਹ ਆਪਣੇ ਮਨ ਦੇ ਵਿੱਚ ਇੱਕ ਤਸਵੀਰ ਜਿਹੜੀ ਹੈ ਉਸ ਦੀ ਬਣਾ ਲੈਂਦੇ ਹਾਂ, ਪਰ ਕਹਿੰਦੇ ਕਿ ਜਦੋਂ ਉਹ ਅਸਲ ਤਸਵੀਰ ਸਾਹਮਣੇ ਆਉਂਦੀ ਹੈ ਤਾਂ ਉਹ ਅਨੁਭਵ ਹੀ ਕਹਿੰਦੇ ਕੁਝ ਵੱਖਰਾ ਹੁੰਦਾ ਹੈ। ਗਿਆਲ ਲੇਨ ਬਜ਼ੁਰਗ ਮਹਿਲਾ ਹੁਣ ਚੰਗੀ ਲਾਈਟ ਦੇ ਵਿੱਚ ਲੋਕਾਂ ਦੇ ਚਿਹਰੇ ਵੇਖ ਸਕਦੇ ਨੇ, ਰੰਗ ਵੇਖ ਸਕਦੇ ਨੇ, ਵੱਡੀ ਲਿਖਤ ਪੜ੍ਹ ਸਕਦੇ ਨੇ ਅਤੇ ਪ੍ਰਿਸਕ੍ਰਿਪਸ਼ਨ ਗਲਾਸਿਸ ਮਿਲਣ ਤੋਂ ਬਾਅਦ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਜਿਹੜੀਆਂ ਉਹ ਛੋਟੀ ਲਿਖਤਾਂ ਨੇ, ਯਾਨੀ ਕਿ ਸਮਾਲ ਟੈਕਸਟ ਹੈਗਾ, ਉਸ ਨੂੰ ਵੀ ਉਹਨਾਂ ਦੀ ਪੜ੍ਹਨ ਦੀ ਉਮੀਦ ਜਿਹੜੀ ਹੈਗੀ ਉਹ ਦੱਸੀ ਜਾ ਰਹੀ ਹੈ। ਪਰ ਹਾਲਾਂਕਿ ਅਜੇ ਕੁਝ ਚੁਣੌਤੀਆਂ ਵੀ ਨੇ, ਜਿਵੇਂ ਕਿ ਜੋ ਪੈਰੀਫੇਰਲ ਵਿਜ਼ਨ ਹੈ ਉਹ ਕਈ ਵਾਰ ਉਸ ਬਜ਼ੁਰਗ ਮਹਿਲਾ ਦੇ ਮਾਈਂਡ ਨੂੰ ਟ੍ਰਿਕ ਕਰ ਜਾਂਦੀ ਹੈ, ਯਾਨੀ ਕਿ ਕਈ ਵਾਰ ਐਦਾਂ ਲੱਗਦਾ ਹੈ ਕਾਰ ਦੇ ਵਿੱਚ ਬੈਠ ਕੇ ਕਿ ਸਾਰੀਆਂ ਗੱਡੀਆਂ ਉਹਨਾਂ ਦੇ ਵੱਲ ਆ ਰਹੀਆਂ ਨੇ। ਪਰ ਬਜ਼ੁਰਗ ਮਹਿਲਾ ਨੇ ਦੱਸਿਆ ਕਿ ਉਹ ਹੁਣ ਹਰ ਦਿਨ ਨੂੰ ਇੱਕ ਨਵੇਂ ਤਜਰਬੇ ਦੇ ਵਾਂਗ ਦੇਖ ਰਹੇ ਨੇ ਅਤੇ ਹੁਣ ਉਹ ਟਰੈਵਲ ਕਰਨ ਬਾਰੇ ਵੀ ਸੋਚ ਰਹੇ ਨੇ। ਅਤੇ ਇਸ 3 ਸਾਲ ਦੇ ਲੰਬੇ ਸਫ਼ਰ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਸਭ ਕੁਝ ਮੇਰੇ ਲਈ ਕਹਿੰਦੇ ਕਿ ਇੱਕ ਤੋਹਫੇ ਦੇ ਵਾਂਗ ਹੈ। ਉਹ ਆਪਣੇ ਡਾਕਟਰਸ ਡਾਕਟਰ ਮੋਲੋਨੀ ਅਤੇ ਉਹਨਾਂ ਦੀ ਟੀਮ ਦਾ ਦਿਲੋਂ ਧੰਨਵਾਦ ਵੀ ਕਰ ਰਹੇ ਨੇ ਅਤੇ ਉਹਨਾਂ ਨੇ ਕਿਹਾ ਕਿ ਇਹ ਸਿਰਫ ਮੇਰੇ ਲਈ ਅੱਖਾਂ ਦੀ ਰੋਸ਼ਨੀ ਹੀ ਨਹੀਂ, ਸਗੋਂ ਮੇਰੀ ਆਜ਼ਾਦੀ, ਮੇਰੀ ਤੁਰਨ ਫਿਰਨ ਦੀ ਸਮਰੱਥਾ ਅਤੇ ਮੇਰੀ ਉਮੀਦ ਨੂੰ ਵਾਪਸ ਜੋ ਹੈ ਇਹ ਲੈ ਕੇ ਆਉਣ ਦੀ ਜਿਹੜੀ ਡਾਕਟਰਸ ਦੀ ਮਿਹਨਤ ਹੈ ਇਹ ਰੰਗ ਲਿਆਈ ਹੈ। ਰੈਡ FM ਦੇ ਲਈ Gagandeep Singh ਦੀ report.